ਹਾਂਜੀ ਸੱਜਣੋ, ਕੀ ਹਾਲ ਚਾਲ ਨੇ? ਅੱਜ ਦੀ ਜੋ ਆਪਣੀ ਵੀਡੀਓ ਆ, ਮੁਰਾ ਦੇ ਵਿੱਚ ਬਰੀਡਿੰਗ ਦੇ ਲਈ ਜੋ ਝੋਟਿਆਂ ਦੀ ਸੀਮਨ ਸਿਲੈਕਸ਼ਨ ਆਪਾਂ ਕਰਨੀ ਆ ਬੁੱਲਾਂ ਦੀ, ਉਸ ਦੇ ਸੰਬੰਧੀ ਆਪਣੀ ਵੀਡੀਓ ਰਹੂਗੀ ਤੇ ਛੋਟੀ ਜੀ ਵੀਡੀਓ ਹੋਊਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜੋ ਕੱਟੀ ਦੇਖ ਰਹੇ ਹੋ ਤੁਸੀਂ, ਇਸ ਦੀ ਆਪਾਂ ਪਹਿਲਾਂ ਗੱਲ ਕਰੀਏ ਤੇ ਗੋਪੀ ਵਨ ਦੀ ਕੱਟੀ ਆਪਣੇ ਕੋਲ ਆਈ ਹੋਈ ਹੈ ਦੋਸਤੋ। ਤੇ ਇਹ ਜੋ ਕੱਟੀ ਆ, ਇਸ ਟਾਈਮ ਪੰਜ ਤੋਂ ਸਾਢੇ ਪੰਜ ਮਹੀਨਿਆਂ ਦੀ ਉਮਰ ਇਸ ਦੀ ਹੋ ਚੁੱਕੀ ਆ। ਤੇ ਬਾਕੀ ਜੋ ਇਸ ਦਾ ਬਾਡੀ ਸਟਰਕਚਰ ਆ, ਲੈਗ ਸਕੋਰ ਆ, ਬਹੁਤ ਹੀ ਜ਼ਿਆਦਾ ਵਧੀਆ। ਥੋੜ੍ਹੀ ਜਿਹੀ ਇੱਕ ਇਸ ਦੀ ਕਮੀ ਆਈ ਵੀ ਇਸ ਦੇ ਥਣ ਪੰਜ ਆਏ ਆ। ਗੱਲ ਕਰੀਏ ਥਣ ਪੰਜ, ਇਸ ਦੀ ਜੋ ਮਦਰ ਆ ਉਸ ਦੇ ਵੀ ਥਣ ਪੰਜ ਹਨ। ਬਾਕੀ ਜੋ ਇਸ ਦੀ ਮਦਰ ਨੇ ਅੱਜ ਆਪਣੇ ਕੋਲ ਤਿੰਨ ਕੱਟੀਆਂ ਇਹ ਤੋਂ ਪਹਿਲਾਂ ਦੇ ਚੁੱਕੀ ਹੈ ਤੇ ਉਸ ਦੀ ਕਿਸੇ ਕੱਟੀ ਦੇ ਪੰਜ ਥਣ ਨਹੀਂ ਆਏ, ਇਸ ਦੇ ਆਏ। ਚਲੋ, that is natural process. ਤੇ ਬਟ ਆਪਾਂ ਜਿਸ ਤਰ੍ਹਾਂ ਇਹ ਦੁੱਧ ਤੇ ਆਊਗੀ ਉਹ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਜੋ ਇਸ ਦਾ ਦੋਸਤੋ ਬਾਡੀ ਸਟਰਕਚਰ ਆ, ਦੇਖ ਸਕਦੇ ਹੋ ਤੁਸੀਂ, ਪਤਲਾ ਸਿੰਗ, ਲੰਮੀ ਗਰਦਨ ਆ ਤੇ ਜੋ ਇਸ ਦੇ ਥਣਾਂ ਦੇ ਵਿੱਚ ਸਪੇਸਿੰਗ ਆ ਤੇ ਥਣਾਂ ਦੀ ਜੋ ਝੋਲੀ ਆਪਾਂ ਪੰਜਾਬੀ ਭਾਸ਼ਾ 'ਚ ਗੱਲ ਕਰੀ ਹੈਗੀ, ਉਹ ਬਹੁਤ ਵਧੀਆ। ਬੋਨ ਸਟਰਕਚਰ ਵੀ ਬਹੁਤ ਵਧੀਆ। ਤੇ ਇਹ ਬਿਲਕੁਲ ਆਪਾਂ ਨਾਰਮਲ ਸੇਵਾ ਤੇ ਪਾਲੀ ਸੀ ਦੋਸਤੋ, ਤੇ ਹੁਣ ਇਸ ਨੂੰ ਆਪਾਂ ਖੁਰਾਕ ਦੇਣੀ ਸ਼ੁਰੂ ਕੀਤੀ। ਪਹਿਲਾਂ ਬਹੁਤ ਜ਼ਿਆਦਾ ਕਮਜ਼ੋਰ ਸੀ ਤੇ ਹੋਰ ਕੁਝ ਚੀਜ਼ਾਂ ਇਸ ਨੂੰ ਦੇਣੀਆਂ ਸ਼ੁਰੂ ਕੀਤਾ, ਉਹ ਵੀ ਆਪਾਂ ਤੁਹਾਡੇ ਨਾਲ ਅਗਲੀਆਂ ਵੀਡੀਓ 'ਚ ਸ਼ੇਅਰ ਕਰਾਂਗੇ। ਬਾਕੀ ਆਪਾਂ ਗੱਲ ਕਰਦੇ ਹਾਂ ਅੱਜ ਸੀਮਨ ਸਿਲੈਕਸ਼ਨ ਤੇ। ਅੱਗੇ ਵੀ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਈਆਂ ਹੋਈਆਂ, ਬਟ ਉਹ ਪੁਰਾਣੀਆਂ ਕਾਫੀ, ਤੇ ਸੋਚਿਆ ਫੇਰ ਛੋਟੀ ਜਿਹੀ ਵੀਡੀਓ ਦੋਸਤਾਂ ਵਾਸਤੇ ਬਣਾ ਕੇ ਪਾਈਏ। ਇੱਕ ਦੋਸਤਾਂ ਨੂੰ ਦੱਸ ਦਈਏ ਵੀ ਆਪਣਾ ਦੋਸਤੋ ਇਹ ਛੋਟਾ ਜਿਹਾ ਹੀ ਫਾਰਮ ਆ ਤੇ ਆਪਾਂ ਜੋ ਬਰੀਡਿੰਗ ਸ਼ੁਰੂ ਕੀਤੀ ਬਿਲਕੁਲ ਹੀ ਨਾਰਮਲ ਮੱਝਾਂ ਤੋਂ ਸ਼ੁਰੂ ਕੀਤੀ ਆ। ਆਪਣੀ ਵੱਡੀ ਮੱਝ ਆ ਦੋਸਤੋ ਜੋ ਉਹ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦੀ ਕਪੈਸਿਟੀ ਦੀ ਮੱਝ ਆ ਵੱਡਿਆਂ ਸੂਇਆਂ ਦੇ ਵਿੱਚ, ਬਟ ਜੋ ਉਸ ਦੀ ਅੱਗੇ ਬਰੀਡ ਆ ਰਹੀ ਆ ਉਹ ਬਹੁਤ ਹੀ ਜ਼ਿਆਦਾ ਡਿਵੈਲਪ ਤੇ ਬਹੁਤ ਹੀ ਜ਼ਿਆਦਾ ਇੰਪਰੂਵ ਹੋ ਰਹੀ ਆ। ਬਾਕੀ ਜੋ ਬਰੀਡਿੰਗ ਆ ਦੋਸਤੋ, ਸਟੈਪ ਬਾਏ ਸਟੈਪ ਬਰੀਡਿੰਗ ਕੀਤੀ ਜਾਂਦੀ ਆ। ਆਪਾਂ ਇਹੀ ਤੁਹਾਨੂੰ ਦੱਸਣ ਦੇ ਲਈ ਅੱਜ ਛੋਟੀ ਜਿਹੀ ਵੀਡੀਓ ਬਣਾਉਂਦੇ ਵੀ ਜੇਕਰ ਆਪਾਂ ਨਾਰਮਲ ਮੱਝਾਂ ਤੇ ਗੱਲ ਕਰੀਏ, ਦਸ ਤੋਂ ਪੰਦਰਾਂ ਕਿਲੋ ਦੁੱਧ ਵਾਲੀਆਂ ਮੱਝਾਂ ਦੇ ਜੋ ਸੀਮਨ ਸਿਲੈਕਟ ਕਰਨਾ, ਉਹ ਇਸ ਤਰ੍ਹਾਂ ਦੇ ਬੁੱਲਾਂ ਦਾ ਸਿਲੈਕਟ ਕਰਨਾ ਵੀ ਜਿਨ੍ਹਾਂ ਦਾ ਮਦਰ ਮਿਲਕ ਰਿਕਾਰਡ ਆ ਉਹ ਚਾਰ ਹਜ਼ਾਰ ਪਲੱਸ ਹੋਵੇ ਅਪਰੋਕਸੀਮੇਟਲੀ। ਇਹ ਤੋਂ ਜ਼ਿਆਦਾ ਜੇਕਰ ਹੋਵੇਗਾ ਤਾਂ ਚਾਰ ਹਜ਼ਾਰ ਤੋਂ ਪੰਤਾਲੀ ਸੌ ਤੱਕ ਮਿਲਕ ਰਿਕਾਰਡ ਹੋਵੇ ਤਾਂ ਉਹ ਬੈਟਰ ਆ, ਕਿਉਂਕਿ ਉਹ ਇੰਪਰੂਵਮੈਂਟ ਜ਼ਿਆਦਾ ਕਰੇਗਾ ਨੋਰਮਲ ਮੱਝਾਂ ਦੇ ਵਿੱਚ। ਜੇਕਰ ਆਪਾਂ ਜ਼ਿਆਦਾ ਰਿਕਾਰਡ ਵਾਲੇ ਬੁੱਲਾਂ ਨਾਲ ਯੂਜ਼ ਕਰਾਂਗੇ ਤਾਂ ਉਸ ਦੇ ਨਾਲ ਮੇਰੇ ਹਿਸਾਬ ਨਾਲ ਬਰੀਡ ਇੰਪਰੂਵਮੈਂਟ ਨਹੀਂ ਹੋ ਸਕਦੀ, ਕਿਉਂਕਿ ਜੋ ਇਹ ਬਰੀਡਿੰਗ ਆ ਇਹ ਪੌੜੀਆਂ ਦੀ ਤਰ੍ਹਾਂ ਦੋਸਤੋ, ਇਹ ਸਟੈਪ ਬਾਏ ਸਟੈਪ ਇਸ ਨੂੰ ਆਪਾਂ ਹਾਸਿਲ ਕਰ ਸਕਦੇ ਹਾਂ। ਬਾਕੀ ਚਲੋ ਜਿੰਨੀ ਕੁ ਸਮਝ ਆ ਦੋਸਤੋ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ।
ਅਤੇ ਉਦਾਹਰਨ ਦੇ ਲਈ ਦੋਸਤਾਂ ਨੂੰ ਆਪਾਂ ਇਹ ਵੀ ਦੱਸ ਦਿੰਦੇ ਵੀ ਕਿਹੜੇ ਬੁੱਲਾਂ ਦਾ ਸੀਮਨ ਆਪਾਂ ਨੂੰ ਯੂਜ਼ ਕਰਨਾ ਚਾਹੀਦਾ। ਚਲੋ ਮੈਂ ਇੰਨਾ ਸਿਆਣਾ ਹੈ ਨਹੀਂ ਮੈਂ ਤੁਹਾਨੂੰ ਪ੍ਰੈਫਰ ਕਰਾਂ, ਬਾਕੀ ਚਲੋ ਮੇਰੀ ਜਿੰਨੀ ਕੁ ਮੈਨੂੰ ਸਮਝ ਆ ਮੈਂ ਦੱਸਣ ਦੀ ਕੋਸ਼ਿਸ਼ ਕਰਦਾ। ਅਤੇ ਇੱਕ ਦੋਸਤਾਂ ਨੂੰ ਇਹ ਵੀ ਆ ਵੀ ਆਪਾਂ ਜੋ ਸੀਮਨ ਸਿਲੈਕਸ਼ਨ ਕਰਨੀ ਦੋਸਤੋ, ਉਹ ਬੁੱਲ ਦਾ ਆਪਾਂ ਇਹ ਗੁਣ ਜ਼ਰੂਰ ਦੇਖਣਾ ਵੀ ਜੋ ਉਹ ਬੁੱਲ ਆ ਉਹ ਆਪਣੇ 'ਤੇ ਬੱਚੇ ਕਿੰਨੇ ਕੁ ਡੋਮੀਨੇਟ ਕਰਦੇ। ਇਹ ਬਹੁਤ ਜ਼ਰੂਰੀ ਆ ਦੋਸਤੋ ਜੇਕਰ ਆਪਾਂ ਬਰੀਡ ਦੇ ਵਿੱਚ ਇੰਪਰੂਵਮੈਂਟ ਕਰਨੀ ਆ। ਕਾਫੀ ਸੱਜਣ ਇਸ ਚੀਜ਼ 'ਤੇ ਵੀ ਕਾਫੀ ਮਤਲਬ ਡਿਸਕਸ਼ਨ ਹੋਣ ਦੀ ਵੀ ਜ਼ਰੂਰਤ ਆ, ਕਿਉਂਕਿ ਕਾਫੀ ਸੱਜਣ ਇਸ ਤਰ੍ਹਾਂ ਕਹਿੰਦੇ ਵੀ ਜੇਕਰ ਬਰੀਡਿੰਗ ਦੇ ਵਿੱਚ ਇੰਪਰੂਵਮੈਂਟ ਹੁੰਦੀ ਆ ਤਾਂ ਮੱਝ ਦੇ ਸਿਰੋਂ ਹੁੰਦੀ ਆ, ਬਟ ਮੇਰੀ ਸੋਚ ਮੁਤਾਬਕ ਇਹ ਆ ਵੀ ਜੇਕਰ ਆਪਾਂ ਬਰੀਡ ਬਣਾਉਣੀ ਆ ਤਾਂ ਉਹ ਬਰੀਡ ਬੁੱਲ ਦੇ ਸਿਰ 'ਤੇ ਬਣੂਗੀ ਅਤੇ ਉਹੀ ਬਿਲ ਬੁੱਲ ਸਹੀ ਰਿਜ਼ਲਟ ਦਿੰਦਾ ਜਿਹੜਾ ਆਪਣੇ ਦੇ ਬੱਚਿਆਂ ਨੂੰ ਡੋਮੀਨੇਟ ਕਰਦਾ ਅਤੇ ਉਸ ਦੇ ਬੱਚਿਆਂ ਨਾਲ ਹੀ ਬਰੂਡ ਬਰੀਡਿੰਗ ਦੇ ਵਿੱਚ ਇੰਪਰੂਵਮੈਂਟ ਹੁੰਦੀ ਆ। ਅਤੇ ਹਰੇਕ ਬੁੱਲ ਨਹੀਂ ਵੀ ਦੋਸਤੋ ਆਪਣੇ 'ਤੇ ਡੋਮੀਨੇਟ ਕਰਦਾ ਅਤੇ ਹਰੇਕ ਮੱਝ ਦੀ ਕੁੱਖ ਵੀ ਇਸ ਤਰ੍ਹਾਂ ਦੀ ਨਹੀਂ ਹੁੰਦੀ ਵੀ ਜਿਹੜੀ ਕਿ ਜੋ ਬੱਚੇ ਆ ਉਹ ਬੁੱਲ 'ਤੇ ਜਾਣ ਦੇਵੇ, ਕਿਉਂਕਿ ਬੜੀਆਂ ਅਜਿਹੀਆਂ ਮੱਝਾਂ ਵੀ ਬਿਲਕੁਲ ਹੀ ਆਪਣੇ 'ਤੇ ਬੱਚੇ ਦਿੰਦੀਆਂ। ਬਟ ਜੋ ਆਪਣੇ ਕੋਲ ਦੋਸਤੋ ਰਾਣੀ ਮੱਝ ਆ, ਉਸ ਨੂੰ ਮੈਂ ਇਸ ਲਈ ਹੀ ਸਾਂਭ ਕੇ ਰੱਖਿਆ ਹੋਇਆ ਵੀ ਉਹ ਜੋ ਬੱਚੇ ਆ ਉਹ ਆਪਣੇ 'ਤੇ ਨਹੀਂ ਦਿੰਦੀ। ਜਿਸ ਤਰ੍ਹਾਂ ਦਾ ਸੀਮਨ ਯੂਜ਼ ਕਰਾਂਗੇ, ਜਿਸ ਬੁੱਲ ਦਾ ਯੂਜ਼ ਕਰਾਂਗੇ, ਉਸੇ ਤਰ੍ਹਾਂ ਦੀ ਕਾਪੀ ਉਹ ਆਪਾਂ ਨੂੰ ਦਿੰਦੀ ਆ। ਗੋਪੀ ਵੰਨ ਦੀ ਕੱਟੀ ਦੋਸਤੋ, ਚਲੋ ਹੁਣ ਇਹ ਬੈਠ ਗਈ, ਆਰਾਮ ਕਰ ਰਹੀ ਹੈ ਰੇਤੇ 'ਤੇ, ਬਟ ਇਹਦਾ ਜੋ ਬਾਡੀ ਸਟਰਕਚਰ ਬਿਲਕੁਲ ਹੀ ਗੋਪੀ ਵੰਨ ਨਾਲ ਮੈਚ ਹੁੰਦਾ, ਬਟ ਇਹਦੇ ਵਿੱਚ ਛੋਟੀ ਜਿਹੀ ਕਮੀ ਆਈ ਆ ਪੰਜ ਥਣਾਂ ਦੀ, ਚਲੋ ਉਹ ਕੁਦਰਤੀ ਆ। ਚਲੋ ਆਪਾਂ ਸੈਟਿਸਫਾਈ ਹਾਂ ਦੋਸਤੋ ਇਸ ਰਿਜ਼ਲਟ ਤੋਂ, ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰੀਏ ਦੋਸਤੋ ਵੀ ਜਿਹੜਾ ਆਪਾਂ ਬੁੱਲ ਆ ਨੋਰਮਲ ਮੱਝਾਂ ਦੇ ਲਈ ਕਿਹੜਾ ਬੁੱਲ ਮੁਰ੍ਹਾ ਦੇ ਵਿੱਚ ਸਹੀ ਰਹੂਗਾ ਜੇ ਆਪਾਂ ਬਰੀਡਿੰਗ ਕਰਨੀ ਆ, ਅਤੇ ਉਹ ਬੁੱਲ ਇਹੀ ਆ ਵੀ ਜਿਨ੍ਹਾਂ ਦੇ ਰਿਜ਼ਲਟ ਆਏ ਹੋਏ ਆ। ਉਦਾਹਰਨ ਲਈ ਆਪਾਂ ਗੱਲ ਕਰੀਏ, ਇੱਕ ਤਾਂ ਗੋਪੀ ਵਨ ਹੋ ਗਿਆ ਦੋਸਤੋ, ਬਲੀ ਬੱਧਨੀ ਬੁੱਲ ਆ ਦੋਸਤੋ, ਉਸਦਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਹੋਇਆ ਫੀਲਡ ਦੇ ਵਿੱਚ। ਅਤੇ ਬਲੀ ਕਾਲਖਾ ਪਿੰਡ ਹੈਗਾ ਇੱਕ, ਉਸ ਬੁੱਲ ਦਾ ਵੀ ਬਹੁਤ ਵਧੀਆ ਜੋ ਕਿ ਰਿਜ਼ਲਟ ਆਇਆ ਹੋਇਆ। ਕੋਹੀਨੂਰ ਲਕਸ਼ਮੀ ਡੇਅਰੀ ਫਾਰਮ ਦਾ ਬੁੱਲ ਦੋਸਤੋ, ਉਸ ਦਾ ਤਾਂ ਬਹੁਤ ਹੀ ਜ਼ਬਰਦਸਤ ਰਿਜ਼ਲਟ ਜੋ ਕਿ ਆਏ ਹੋਏ ਆ। ਕਾ ਕਾਫੀ ਹੋਰ ਅਜਿਹੇ ਬੁੱਲ ਆ ਦੋਸਤੋ। ਬਾਕੀ ਚਲੋ ਜਿਹੜੇ ਬੁੱਲਾਂ ਦਾ ਰਿਜ਼ਲਟ ਆਉਣ ਵਾਲਾ ਬਾਕੀ ਆ ਉਹਨਾਂ ਦੀ ਆਪਾਂ ਨਹੀਂ ਗੱਲ ਕਰਾਂਗੇ ਹਜੇ, ਕਿਉਂਕਿ ਫਾਰਮਰ ਦਾ ਆਪਾਂ, ਮੈਂ ਵੀ ਦੋਸਤੋ ਆਮ ਫਾਰਮਰ ਆ ਅਤੇ ਇਹੀ ਆਪਣੀ ਮੇਨ ਸੋਚ ਰਹਿੰਦੀ ਵੀ ਉਹੀ ਬੁੱਲ ਦੱਸੇ ਜਾਣ ਸੱਜਣਾਂ ਨੂੰ। ਚਲੋ ਜਿੰਨੀ ਕੁ ਜਾਣਕਾਰੀ ਆ ਵੀ ਜਿਨ੍ਹਾਂ ਦਾ ਰਿਜ਼ਲਟ ਆਇਆ ਹੋਇਆ। ਬਾਕੀ ਇੱਕ ਗੱਲ ਇਹ ਵੀ ਐਡ ਕਰ ਦਿੰਦੇ ਆਪਾਂ ਵੀ ਜੋ ਹਰੇਕ ਬੁੱਲ ਹਰੇਕ ਮੱਝ 'ਤੇ ਸੇਮ ਰਿਜ਼ਲਟ ਨਹੀਂ ਦੇ ਸਕਦਾ, that cannot possible, but ਆਪਾਂ ਕੋਸ਼ਿਸ਼ ਕਰ ਸਕਦੇ ਵੀ ਚਲੋ ਜਿਸ ਬੁੱਲ ਦਾ ਰਿਜ਼ਲਟ ਵਧੀਆ ਆਪਾਂ ਉਹੀ ਸੀਮਨ ਯੂਜ਼ ਕਰੀਏ। ਮੈਂ ਜਿਸ ਤਰ੍ਹਾਂ ਸੋਚਿਆ ਸੀ ਗੋਪੀ ਬੰਦ ਦਾ ਰਿਜ਼ਲਟ ਦੋਸਤੋ ਆਪਣੇ ਕੋਲ ਨਹੀਂ ਆਇਆ ਜਿਸ ਤਰ੍ਹਾਂ ਮੈਂ ਵੇਖਿਆ ਸੀ। ਬਾਕੀ ਚਲੋ ਕੋਈ ਗੱਲ ਨਹੀਂ, ਆਪਾਂ ਸੈਟਿਸਫਾਈ ਹਾਂ। ਜਿਸ ਤਰ੍ਹਾਂ ਇਹ ਦੁੱਧ ਦਊਗੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ।
ਅਤੇ ਚਲੋ ਆਪਣਾ ਦੱਸਣ ਦਾ ਫਰਜ਼ ਇੱਕ ਸ਼ਾਮ ਬਲਕੀ ਬੁੱਲ ਆ ਦੋਸਤੋ, ਉਸ ਦਾ ਵੀ ਰਿਜ਼ਲਟ ਕਾਫੀ ਵਧੀਆ ਆਇਆ ਹੋਇਆ, ਕਿਉਂਕਿ ਉਸਦੀਆਂ ਲਾਈਵ ਮਿਲਕਿੰਗ ਆਪਾਂ ਦੇਖੀਆਂ। ਮੈਂ ਦੋਸਤੋ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ ਬੁੱਲਾਂ ਦੀ, ਬਟ ਇੰਨਾ ਕੁ ਵੀ ਚਲੋ ਜਿੰਨਾ ਕੁ ਪਤਾ ਦੱਸ ਗਈ ਦੋਸਤਾਂ ਨੂੰ। ਬਜਰੰਗੀ ਲਜਵਾਣਾ ਬੁੱਲ। ਇੱਕ ਦੋਸਤਾਂ ਨੂੰ ਇਹ ਵੀ ਰਿਕਵੈਸਟ ਹੀ ਵੀ ਜੋ ਸੀਮਨ ਆ ਦੋਸਤੋ, ਜਾਂ ਤਾਂ ਕਿਸੇ ਵਿਸ਼ਵਾਸ ਪਾਤਰ ਸਪਲਾਇਰ ਤੋਂ ਲਿਆ ਜਾਵੇ ਜਾਂ ਡਾਇਰੈਕਟ ਹੀ ਲਿਆ ਜਾਵੇ, ਜਿਸ ਜਿਹੜੇ ਬੁੱਲ ਦੇ ਓਨਰ ਆ ਉਹਨਾਂ ਤੋਂ ਲਿਆ ਜਾਵੇ, ਕਿਉਂਕਿ ਇਹਨਾਂ ਦੇ ਵਿੱਚ ਡੁਪਲੀਕੇਸੀ ਬਹੁਤ ਹੀ ਜ਼ਿਆਦਾ ਹੈ ਬੁੱਲਾਂ ਦੀ। ਜਿਹੜੇ ਬੁੱਲ ਫੇਮਸ ਹੋ ਜਾਂਦੇ ਹਨ, ਉਹਨਾਂ ਦੀ ਡੁਪਲੀਕੇਸੀ ਬਹੁਤ ਜ਼ਿਆਦਾ ਹੋ ਜਾਂਦੀ ਮਾਰਕੀਟ ਦੇ ਵਿੱਚ, ਜਿਹੜਾ ਕਿ ਫਾਰਮਰ ਦੇ ਲਈ ਬਹੁਤ ਹੀ ਵੱਡਾ ਲੋਸ ਆ ਦੋਸਤੋ, ਕਿਉਂਕਿ ਚਾਰ ਸਾਲ ਦੀ ਮਿਹਨਤ ਤੋਂ ਬਾਅਦ ਆਪਾਂ ਨੂੰ ਰਿਜ਼ਲਟ ਮਿਲਣਾ ਹੁੰਦਾ ਬੁੱਲ ਦਾ। ਅਤੇ ਇਸ ਦੇ ਵਿੱਚ ਆਪਾਂ ਨੂੰ ਕੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਦੋਂ ਸੀਮਨ ਲੈਣਾ ਆਪਾਂ ਜਾਂ ਤਾਂ ਖੁਦ ਜਾਈਏ ਜਾਂ ਕਿਸੇ ਵਿਸ਼ਵਾਸ ਪਾਤਰ ਪਰਸਨ ਤੋਂ ਹੀ ਸੀਮਨ ਲਿਆ ਜਾਵੇ। ਬਾਕੀ ਚਲੋ ਜਿੰਨਾ ਬਹੁਤਾ ਸਿਆਣਾ ਤਾਂ ਨਹੀਂ ਹੈਗਾ ਮੈਂ, ਜਿੰਨਾ ਕੁ ਆਪਾਂ ਨੂੰ ਪਤਾ ਦੋਸਤਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਚਲੋ ਜੇ ਕੋਈ ਬੁੱਲ ਰਹਿ ਗਿਆ ਹੋਵੇ ਦੋਸਤੋ, ਦਿਮਾਗ ਦੇ ਵਿੱਚ ਨਾ ਆਇਆ ਹੋਵੇ, ਜਿਹਦਾ ਰਿਜ਼ਲਟ ਆਇਆ ਹੋਵੇ, ਤਾਂ ਦੋਸਤਾਂ ਤੋਂ ਸੱਜਣਾਂ ਤੋਂ ਮਾਫੀ ਮੰਗਦੇ ਹਾਂ। ਬਾਕੀ ਚਲੋ ਆਪਣਾ ਪ੍ਰਮੋਸ਼ਨ ਕਰਨ ਦਾ ਮੇਨ ਮੋਟਿਵ ਨਹੀਂ ਹੈਗਾ, ਆਪਣਾ ਮੇਨ ਇਹੀ ਹੈ ਦੱਸਣਾ ਵੀ ਜਿਨ੍ਹਾਂ ਦਾ ਰਿਜ਼ਲਟ ਆਇਆ ਹੋਇਆ ਉਹ ਆਪਾਂ ਦੱਸੀਏ। ਉਹ ਦੋਸਤੋ ਜੋ ਝੋਟੀ ਖੜ੍ਹੀ ਆਪਣੀ, ਸਿੰਗ ਉਸਦੇ ਬਿਲਕੁਲ ਦੋਵੇਂ ਟੁੱਟ ਗਏ ਆ, ਪਰ ਉਹਦੀ ਖੜ੍ਹਨੀ ਤੁਸੀਂ ਇਸ ਟਾਈਮ ਦੇਖ ਸਕਦੇ ਕਿਸ ਤਰ੍ਹਾਂ ਖੜ੍ਹੀ ਆ। ਇਹ ਜੋ ਦੋਸਤੋ ਝੋਟੀ ਹੈ ਹਿਸਾਰ ਬਵਾਈਨ ਦੇ ਬੁੱਲ ਦੀ ਆ, ਇਸ ਦੀ ਵੀ ਆਪਾਂ ਵਿਸ਼ੇਸ਼ ਵੀਡੀਓ ਪਾਈ ਸੀ ਅਤੇ ਆਪਾਂ ਨੂੰ ਦੁੱਧ 'ਤੇ ਚੰਗਾ ਰਿਜ਼ਲਟ ਦਊਗੀ ਤਾਂ ਆਪਾਂ ਇਸ ਦਾ ਪੂਰਾ ਰਿਕਾਰਡ ਫੇਰ ਇੱਕ ਵਾਰੀ ਸ਼ੇਅਰ ਕਰਾਂਗੇ। ਅਤੇ ਆਪਣੇ ਕੋਲ ਸੂਣ ਵਾਲੀ ਕੋਈ ਆ, ਠੀਕ ਆ ਜੀ। ਅਤੇ ਬਾਕੀ ਕਿਸੇ ਵੀ ਦੋਸਤ ਨੇ ਸੀਮਨ ਦੋਸਤੋ ਜਦੋਂ ਯੂਜ਼ ਕਰਨਾ, ਸੋਚ ਸਮਝ ਕੇ ਕਰਨਾ, ਕਿਸੇ ਪਿੱਛੇ ਲੱਗ ਕੇ ਨਾ ਕਰੋ। ਮੈਂ ਤਾਂ ਇਹੀ ਕਹੂੰਗਾ ਆਪਣੀ ਸਮਝ ਅਤੇ ਸੂਝ-ਬੂਝ ਦੇ ਮੁਤਾਬਕ ਸੀਮਨ ਦੀ ਸਿਲੈਕਸ਼ਨ ਕਰੋ। ਅਤੇ ਆਉਣ ਵਾਲਾ ਸਮਾਂ ਦੋਸਤੋ ਬਰੀਡਿੰਗ ਦਾ ਹੀ ਆ, ਬਰੀਡਿੰਗ ਦੇ ਨਾਲ ਹੀ ਜੋ ਆਪਣੇ ਪਸ਼ੂ ਪਾਲਣ ਦਾ ਧੰਦਾ ਇਹ ਅੱਪ ਹੋ ਸਕਦਾ, ਕਿਉਂਕਿ ਦੋਸਤਾਂ ਨੂੰ ਪਤਾ ਹੀ ਹੈ ਵੀ ਦੁੱਧ ਦੇ ਰੇਟ ਬਿਲਕੁਲ ਹੀ ਡਾਊਨ ਆ, ਦੁੱਧ ਦਾ ਰੇਟ ਪ੍ਰੋਪਰ ਨਹੀਂ ਮਿਲ ਰਿਹਾ ਆਪਾਂ ਨੂੰ। ਅਤੇ ਕਿਉਂਕਿ ਨਕਲੀ ਦੁੱਧ ਦੀ ਜੋ ਕਰ ਜੇ ਜੋ ਕਿ ਉਤਪਾਦਨ ਆ ਬਹੁਤ ਹੀ ਜ਼ਿਆਦਾ ਹੋ ਰਿਹਾ, ਇਸ 'ਤੇ ਕੋਈ ਰੋਕ ਨਹੀਂ ਲੱਗ ਰਹੀ। ਚਲੋ ਇਸ 'ਤੇ ਆਪਾਂ ਬਹੁਤੇ ਵਿਚਾਰ ਨਹੀਂ ਦੇਣਾ ਚਾਹੁੰਦੇ, ਬਟ ਆਪਣਾ ਮੇਨ ਇਹੀ ਹੈ ਵੀ ਬਰੀਡਿੰਗ 'ਤੇ ਸਾਰੇ ਦੋਸਤ ਧਿਆਨ ਦੇਣ। ਅਤੇ ਇੱਕ ਕਾਫੀ ਦੋਸਤ ਵੀ ਕਹਿੰਦੇ ਵੀ ਬਰੀਡਿੰਗ ਕਰਨ ਦਾ ਬੜਾ ਸ਼ੌਂਕ ਹੁੰਦਾ ਹਰੇਕ ਨੂੰ ਹੀ, ਵੀ ਕਰੀਏ ਬਰੀਡਿੰਗ, ਬਟ ਮੱਝਾਂ ਗੱਭਣ ਨਹੀਂ ਰਹਿੰਦੀਆਂ। ਦੋਸਤੋ ਆਪਣੇ ਕੋਲ ਵੀ ਇਹ ਬਹੁਤ ਹੀ ਜ਼ਿਆਦਾ ਮਤਲਬ ਸਮੱਸਿਆ ਆਉਂਦੀ ਸੀ ਜਦੋਂ ਕੰਮ ਸ਼ੁਰੂ ਕੀਤਾ ਸੀ। ਚਲੋ ਹੌਲੀ ਹੌਲੀ ਸਮਝ ਆਈ ਗਈ ਤਾਂ ਚਲੋ ਕੁਛ ਨਾ ਕੁਛ ਫਰਕ ਪਿਆ। ਉਸ ਦੇ ਵੀ ਆਪਾਂ ਵੀਡੀਓ ਪਾਵਾਂਗੇ ਵੀ ਰਿਪੀਟਰ ਹੋਣ ਦਾ ਕੀ ਰੀਜ਼ਨ ਹੁੰਦਾ। ਅੱਜ ਦੀ ਵੀਡੀਓ ਆਪਣੀ ਸੀਮਨ ਸਿਲੈਕਸ਼ਨ 'ਤੇ ਸੀਗੀ ਅਤੇ ਵੀਡੀਓ ਕਿਸ ਤਰ੍ਹਾਂ ਲੱਗੀ ਉਹ ਵੀ ਦੋਸਤ ਕਮੈਂਟ ਕਰਕੇ ਦੱਸਿਆ ਜੀ। ਅਤੇ ਰਾਤੀ ਬਾਰਿਸ਼ ਹੋਈ ਸੀ ਅਤੇ ਮੌਸਮ ਠੰਡਾ ਹੋਇਆ ਨਹੀਂ, ਪਸ਼ੂਆਂ ਦਾ ਗਰਮੀ ਦੇ ਨਾਲ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀ। ਨਿੱਕੀ ਕੱਟੀ ਬਿਲਕੁਲ ਮਸਤ ਹੋਈ ਆਪਣੀ ਰੇਤੇ 'ਤੇ ਬੈਠੀ ਆ। ਇਹ ਬਾਕੀ ਵੀਡੀਓ ਆਪਣੀ ਕਿਸ ਤਰ੍ਹਾਂ ਲੱਗੀ, ਗੱਲਾਂ ਬਾਤਾਂ ਗੱਲਾਂ ਬਾਤਾਂ ਹੀ ਦੋਸਤੋ ਕਰਨੀਆਂ ਸੀ ਅੱਜ ਤਾਂ ਮੇਨ ਆਪਾਂ ਸੀਮਨ ਦੇ ਸਿਲੈਕਸ਼ਨ ਸੰਬੰਧੀ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਆ ਜੀ ਅਤੇ ਕਮੈਂਟ ਕਰ ਦਿਆ ਜੀ ਵੀ ਹੋਰ ਆਪਾਂ ਕਿਸ ਵਿਸ਼ੇ 'ਤੇ ਵੀਡੀਓ ਪਾਈਏ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।